ਸਾਰੀ ਦੁਨੀਆ ਫੁੱਟ ਨੇ ਕਰ ਦਿੱਤੀ ਬਰਬਾਦ, ਖਤਮ ਮਰਿਆਦਾ ਹੋ ਗਈ, ਘਰ ਘਰ ਵਧੇ ਫਸਾਦ, ਘਰ ਘਰ ਵਧੇ ਫਸਾਦ। ਫੁੱਟ ਐਸੀ ਚੰਦਰੀ ਜੋ ਦੁਨੀਆ ਦੇ ਪੇਸ਼ ਪੈ ਗਈ, ਇੱਕ ਦੂਜੇ ਦੇਸ਼ ਤਾਈਂ ਆਪਸ ਲੜਾਏ ਫੁੱਟ। ਰੂਸ, ਯੂਕਰੇਨ, ਇਜ਼ਰਾਈਲ ਤੇ ਈਰਾਨ ਸਭੀ, ਹੋਰ ਵੀ ਅਨੇਕਾਂ ਦੇਸ਼ ਮਿੱਟੀ 'ਚ ਰਲਾਏ ਫੁੱਟ। ਸੋਰਨ ਦੀ ਚਿੜੀਆ ਜੋ ਭਾਰਤ ਨੂੰ ਆਖਦੇ ਸੀ, ਬਾਹਰਲੇ ਲੁਟੇਰਿਆਂ ਤੋਂ ਸੋਰਨ ਲੁਟਾਏ ਫੁੱਟ। ਮੁਗਲਾਂ ਤੇ ਗੋਰਿਆਂ ਨੇ ਭਾਰਤ ਗੁਲਾਮ ਕੀਤਾ, ਸੱਤ ਸਦੀਆਂ ਦਾ ਪੱਕਾ ਕਬਜ਼ਾ ਕਰਾਏ ਫੁੱਟ। 100 ਸਾਲ ਇੱਥੇ ਰਹਿ ਕੇ ਗੋਰਿਆਂ ਮਚਾਈ ਲੁੱਟ, ਭਾਰਤ ਨੂੰ ਖੋਖਲਾ ਤੇ ਬੰਧੂ ਬਣਵਾਏ ਫੁੱਟ। ਖੂਨ ਡੋਲ੍ਹ ਅਣਖੀਆਂ ਯੋਧਿਆਂ ਆਜ਼ਾਦ ਕੀਤਾ, ਟੁਕੜੇ ਜੋ ਦੇਸ਼ ਵਾਲੇ ਤੋੜ ਕੇ ਬਣਾਏ ਫੁੱਟ। ਭਾਰਤ ਤੇ ਪਾਕ ਵਾਲੀ ਵੰਡ ਜਦੋਂ ਹੋਣ ਲੱਗੀ, ਲੱਖਾਂ ਲੋਕਾਂ ਤਾਈਂ ਮੌਤ ਘਾਟ ਉਤਰਾਏ ਫੁੱਟ। ਫੇਰ ਵੀ ਸਬਰ ਨਹੀਂ ਆਇਆ ਫੁੱਟ ਡੈਣ ਤਾਈਂ, ਕਾਰਗਿਲ 71 ਦਾ ਜੰਗ ਕਰਵਾਏ ਫੁੱਟ। ਗੁਰੂ ਅਵਤਾਰਾਂ ਪੀਰਾਂ ਸੰਤਾਂ ਦੀ ਪੰਜਾਬ ਭੂਮੀ, ਤਿੰਨ ਟੁਕੜਿਆਂ ਦੇ ਵਿੱਚ ਇਸ ਕੋ ਵੰਡਾਏ ਫੁੱਟ। ਛੋਟਾ ਜਿਹਾ ਪੰਜਾਬ ਤੇ ਹਿਮਾਚਲ ਹਰਿਆਣਾ ਬਣੇ, ਹੁਣ ਰਾਜਧਾਨੀ ਅਤੇ ਪਾਣੀ ਤੋਂ ਫਸਾਏ ਫੁੱਟ। ਵਿਰਸਾ ਅਮੀਰ ਸੱਚਾ ਸੁੱਚਾ ਸੀ ਪੰਜਾਬ ਵਾਲਾ, ਚਿੱਟੇ ਨਸ਼ੇ ਵਾਲੀ ਇੱਥੇ ਅੱਤ ਕਰਵਾਏ ਫੁੱਟ। ਬੱਚੇ, ਬੁੱਢੇ, ਜਵਾਨ ਅਤੇ ਲੜਕੀਆਂ ਲਪੇਟ ਲਏ ਨੇ, ਹੋਰ ਵੀ ਅਨੇਕਾਂ ਨਸ਼ੇ ਦੇਸ਼ ਮੇਂ ਚਲਾਏ ਫੁੱਟ। ਸਭਨਾਂ ਤੋਂ ਘਿਨਾਉਣਾ ਕੰਮ ਬਿਰਧ ਆਸ਼ਰਮਾਂ ਦਾ, ਮਾਤਾ ਪਿਤਾ ਤੀਰਥ ਜੇ ਜੇਲ੍ਹੀਂ ਸੁੱਟਵਾਏ ਫੁੱਟ। ਵਿਆਹ ਦੇ ਪਾਕ ਬੰਧਨਾਂ 'ਚ ਮੁੰਡਾ ਕੁੜੀ ਬੰਨ੍ਹ ਜਾਂਦੇ, 6 ਮਹੀਨੇ ਬਾਅਦ ਹੀ ਡਿਵੋਰਸ ਕਰਾਏ ਫੁੱਟ। ਮਾਨ ਮਰਿਆਦਾ ਛੋਟੇ ਵੱਡੇ ਜਾਤ ਪਾਤ ਦੀ ਨਾ, ਜਬਰਨ ਬਲਾਤਕਾਰ ਲੱਖਾਂ ਬਣਵਾਏ ਫੁੱਟ। ਘਰਾਂ ਦੇ ਵੰਡਾਰੇ ਮਾਤ ਪਿਤਾ ਭਾਈ ਭਾਈ ਤਾਈਂ, ਲੋਭ ਵੱਸ ਹੋ ਕੇ ਇੱਕ ਦੂਜੇ ਨੂੰ ਕਟਾਏ ਫੁੱਟ। ਸਭਨਾਂ ਤੋਂ ਭੈੜਾ ਹੋਰ ਕਰਨ ਕਰਵਾਏ ਭੈੜੀ, ਨੰਨ੍ਹੇ ਜਿਹੇ ਪਿਆਰੇ ਵੱਲੋਂ ਅਬੋਰਸ਼ਨ ਕਰਾਏ ਫੁੱਟ। ਪ੍ਰੇਮ ਮੌੜ ਬੰਦ ਕਰ, ਕਰ ਦੇ ਕਲਮ ਬੰਦ, ਫਿਰਦੀ ਐ ਪੂਤਰੀ ਚੌਗਿਰਦੇ ਚੁਰਾਏ ਫੁੱਟ। ਮੇਰੇ ਵੀਰੋ, ਭੈਣੋ, ਨੌਜਵਾਨੋ, ਛੱਡੋ ਹਉਮੈ ਲੋਭ, ਰੰਗਲਾ ਪੰਜਾਬ ਬਣੂ ਆਪੇ ਮਰ ਜਾਊ ਫੁੱਟ।